ਅਗਲੀ ਖਬਰ ਵੱਲ ਚਲੀਏ। ਇੱਕ ਰੈਪਰ ਆ ਡਿਡੀ, ਉਸ ਨੂੰ ਹੁਣ ਜਿਹੜਾ ਆ ਚਾਰਜ ਕੀਤਾ ਗਿਆ ਹੈਗਾ sex trafficking ਤੇ racketeering ਦੇ ਮਾਮਲੇ ਦੇ ਵਿੱਚ। ਯੂਐਸ ਦੇ ਅਟਾਰਨੀ ਆਫਿਸ ਨੇ ਇੰਡਾਈਟਮੈਂਟ ਜਿਹੜੀ ਆ ਉਹ ਫਾਈਲ ਕੀਤੀ ਹੈਗੀ ਆ। Southern District of New York ਇਹ ਕਨਫਰਮ ਹੋਇਆ ਹੈਗਾ। ਇਸ ਨੂੰ ਪਿਛਲੇ ਦਿਨਾਂ ਦੇ ਵਿੱਚ ਇਹਦੇ ਤੇ ਚਾਰਜੇਸ ਲਾਏ ਗਏ ਸੀ, ਇੱਕ ਤਿੰਨ ਗੰਨਾਂ ਵੀ ਜਿਹੜੀਆਂ ਆ ਉਹ ਬਿਨਾਂ ਲਾਇਸੈਂਸ ਤੋਂ ਰੱਖੀਆਂ ਹੋਈਆਂ ਸੀਗੀਆਂ।
ਜੀ।
ਉਹਦੇ ਜਿਹੜੇ ਅਟਾਰਨੀ ਆ, ਉਹਨਾਂ ਨੇ ਇਹ ਕਿਹਾ ਵੀ ਉਦੋਂ ਤੱਕ ਇਨੋਸੈਂਟ ਆ ਜਦੋਂ ਤੱਕ ਇਹ ਪ੍ਰੂਵ ਨਹੀਂ ਕੀਤਾ ਜਾ ਸਕਦਾ। ਕਹਿੰਦੇ ਵੀ ਉਹ ਨਾਟ ਗਿਲਟੀ ਜਿਹੜਾ ਆ ਕੋਰਟ ਦੇ ਵਿੱਚ ਕਹੂਗਾ ਆਪਣੇ ਆਪ ਨੂੰ। ਜਿਹੜਾ ਰੈਪਰ ਡੀਡੀ ਆ, ਬੜਾ ਅਮਰੀਕਾ ਦਾ ਨਹੀਂ ਕੱਲਾ, ਪੂਰੇ ਵਰਲਡ ਲੈਵਲ ਤੇ ਬੜਾ ਮਸ਼ਹੂਰ ਇਹ ਰੈਪਰ ਹੈਗਾ ਆ। ਇਹਦੇ ਉੱਤੇ ਵਾਇਲੈਂਸ ਦੇ, use of firearms, threat of violence, verbal abuse, emotional, physical, sexual abuse, ਇਹ ਸਾਰੇ ਤਰ੍ਹਾਂ ਦੇ ਜਿਹੜੇ ਚਾਰਜੇਸ ਆ ਇਸ ਇੰਡਾਈਟਮੈਂਟ ਦੇ ਵਿੱਚ ਲਾਏ ਗਏ ਹੈਗੇ ਆ। ਕਹਿੰਦੇ ਬਈ ਕੋਮਸ ਤੇ ਉਹਦੇ ਜਿਹੜੇ EMPLOYEES ਆ, ਉਹ ਫੀਮੇਲ ਵਿਕਟਮਸ ਨੂੰ ਥ੍ਰੈਟ ਕਰਦੇ ਸੀ, ਇੰਟੀਮੀਡੇਟ ਕਰਦੇ ਸੀ ਤੇ ਉਹਨਾਂ ਦੇ ਨਾਲ ਜਿਹੜੇ ਆ ਧੱਕੇ ਨਾਲ ਰਿਲੇਸ਼ਨ ਬਣਾਉਂਦੇ ਸੀਗੇ। ਸੋ ਇਹ ਕੋਰਟ ਦੇ ਵਿੱਚ ਜਿਹੜਾ ਹੁਣ ਕੇਸ ਉਹਨਾਂ ਦੇ ਅਗੇਂਸਟ ਕੀਤਾ ਗਿਆ ਹੈਗਾ। ਪਿਛਲੇ ਦਿਨਾਂ ਦੇ ਵਿੱਚ ਹੋਮਲੈਂਡ ਸਿਕਿਉਰਿਟੀ ਨੇ ਉਹਨਾਂ ਦੇ ਘਰ ਦੇ ਉੱਤੇ ਜਿਹੜਾ ਛਾਪਾ ਵੀ ਮਾਰਿਆ ਸੀ, ਜਿਸ ਟਾਈਮ ਦੇ ਉੱਤੇ ਉਹਨਾਂ ਕੋਲੋਂ ਤਿੰਨ AR-15 rifle, ਜਿਨ੍ਹਾਂ ਦੇ ਸੀਰੀਅਲ ਨੰਬਰ ਡੀਫੇਸ ਕੀਤੇ ਹੋਏ ਸੀ, ਉਹ ਮਿਲੀਆਂ ਸੀਗੀਆਂ। ਸੋ ਇਹ ਆਪਾਂ ਦੇਖਦੇ ਹਾਂ ਕਈ ਵਾਰੀ ਬੰਦਾ ਇੰਨਾ ਮਸ਼ਹੂਰ ਹੋ ਜਾਂਦਾ, ਫਿਰ ਉਹ ਸੋਚਦਾ ਵੀ ਮੈਂ ਹੀ ਸਾਰਾ ਕੁਝ ਹੈਗਾ ਆ, ਵੀ ਇਹਦੇ ਉੱਤੇ ਕੁਝ ਨਹੀਂ, ਤੇ ਹੁਣ ਉਹ ਜੇਲ੍ਹ ਦੇ ਵਿੱਚ ਜਾਵੇਗਾ।
ਜੀ।